ਵੱਡੀ ਖਬਰ ਅਮਰੀਕਾ ਨਾਲ ਜੁੜੀ ਸਾਹਮਣੇ ਆ ਰਹੀ ਹੈ। ਟਰੰਪ ਇੱਕ ਪਾਸੇ ਸਾਊਦੀ ਅਰਬ ਦੇ ਦੌਰੇ ਤੇ ਨੇ, ਗਲਫ ਕੰਟਰੀਆਂ ਦਾ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਮਿਡਲ ਈਸਟ ਦੇ ਵਿੱਚ ਵੱਡੀ ਹਲਚਲ ਹੋਈ ਹੈ। ਕਿਵੇਂ ਹਲਚਲ ਹੋਈ ਹੈ, ਤੁਸੀਂ ਦੇਖੋ, ਜਿਹੜੇ ISIS ਦੇ ਅੱਤਵਾਦੀ ਤੇ ਕਿਸੇ ਸਮੇਂ ਅਮਰੀਕਾ ਨੇ ਹੀ 1 ਕਰੋੜ ਡਾਲਰ ਦਾ ਇਨਾਮ ਰੱਖਿਆ ਸੀ, ਉਸੇ ਅੱਤਵਾਦੀ ਨੂੰ ਹੁਣ ਟਰੰਪ ਨੇ ਜੱਫੀ ਪਾਈ ਹੈ ਔਰ ਸੀਰੀਆ ਦੇ ਉੱਪਰ ਸਾਰੇ ਬੈਨ, ਸਾਰੀਆਂ ਸੈਂਕਸ਼ਨ ਜਿਹੜੀਆਂ ਨੇ ਹਟਾ ਦਿੱਤੀਆਂ ਨੇ ਤੇ ਮੁਹੰਮਦ ਬਿਨ ਸਲਮਾਨ ਦੇ ਸਾਹਮਣੇ ਟਰੰਪ ਨੇ ਉਸ ਜੁਲਾਨੀ ਨਾਂ ਦੇ ਅੱਤਵਾਦੀ ਨੂੰ ਜੱਫੀ ਪਾਈ ਹੈ, ਹੱਥ ਮਿਲਾਇਆ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਨੇ ਉਸੇ ਦੀਆਂ ਜਦੋਂ ਉਸ ਦੇ ਨਾਲ ਹੱਥ ਮਿਲਾਇਆ ਜਾ ਰਿਹਾ ਹੈ। ਤੇ ਇੱਕ ਪਾਸੇ ਟਰੰਪ ਕੀ ਮੈਸੇਜ ਦੇਣਾ ਚਾਹੁੰਦਾ ਹੈ ਪੂਰੀ ਦੁਨੀਆ ਨੂੰ? ਇੱਕ ਪਾਸੇ ਭਾਰਤ ਪਾਕਿਸਤਾਨ ਦਾ ਸੀਜ਼ਫਾਇਰ ਕਰਵਾਉਣ ਦੀ ਗੱਲ ਕਰਦਾ ਹੈ ਤੇ ਦੂਜੇ ਪਾਸੇ ਰਸ਼ੀਆ ਯੂਕਰੇਨ ਦਾ ਯੁੱਧ ਰੁਕਵਾਉਣ ਦੀ ਗੱਲ ਕਰਦਾ ਹੈ ਤੇ ਹੁਣ ਜਿਹੜਾ ਸਾਊਦੀ ਅਰਬ ਦੇ ਵਿੱਚ ਜਾ ਕੇ ਸੀਰੀਆ ਤੋਂ ਸਾਰੇ ਬੈਨ ਹਟਾਉਂਦਾ ਹੈ।